ਘੰਟਾ ਹੋ ਗਿਆ ਇਹਨੂੰ, ਇਹ ਕਿਵੇਂ ਖੁੱਲੂ ਖੱਲੂ ਕਿਵੇਂ, ਬਸ ਮੈਨੂੰ ਤਾਂ ਹੀ ਨਹੀਂ ਭੇਤ ਆਉਂਦਾ ਇਹਦਾ। ਇਹ ਕੰਪਨੀ ਵਾਲੇ ਬਣਾ ਕੇ ਦਿੰਦੇ ਆ ਇਹ ਸਮਾਨ ਪੱਤਾ, ਤੇ ਪਤਾ ਨਹੀਂ ਕਿਵੇਂ ਕਿਵੇਂ ਨਾ ਇਹ ਪਤਾ ਨਹੀਂ ਕਿਵੇਂ ਖੁੱਲੂ। ਇੱਕ ਤੜਕੇ ਦੀ ਬੋਣੀ ਨਹੀਂ ਹੋਈ, 4 ਵੱਜਣ ਵਾਲੇ ਹੋ ਗਏ ਹੈਂ। ਕੋਈ ਨਾ ਵੇਖਦੇ ਆ। ਇੱਕ ਆਹ ਕਾਈ ਜਾਂਦੇ ਨੇ ਵੀ ਸੋਨੂੰ ਕੀ ਦੇ ਦਗੇ ਅਸੀਂ ਯਾਰ, ਆ ਵੀ ਚੱਲਣ ਦੀ ਕੀ ਨਹੀਂ ਪਤਾ ਹੁਣ।
ਹੋਰ ਠੀਕ ਠਾਕ ਹੋ?
ਹਾਂ ਹਾਂ, ਠੀਕ ਠੀਕ ਬਾਈ, ਠੀਕ ਆ। ਉਹ ਹੀ ਬੁਲਾਈ ਜਾਂਦਾ ਬਣ ਜਾਣ ਪਛਾਣ ਦਾ। ਇਹ ਨਹੀਂ ਚੱਲਦਾ ਬਾਈ, ਇਹ ਤਾਂ ਜਵਾਬ ਦੇ ਦਾਂਗੇ, ਕਹਿ ਦਾਂਗੇ ਇਹ ਤਾਂ ਨਵੀਂ ਆਊਗੀ। ਇਹ ਕੋਈ ਤਕੜੀ ਮਿਸਤਰੀ ਨੂੰ ਦਿਖਾ ਦਾਂਗੇ, ਕਹਿ ਦਾਂਗੇ ਵੀ ਇਹਦੀ ਬਦਲ ਕੇ ਦੇ ਦੇ। ਹੁਣ ਯਾਰ ਕੀ ਕਰਕੇ ਪੈਗ ਪੁੱਗ ਦਾ ਵੀ ਇੰਤਜ਼ਾਮ ਕਰਨਾ ਤੇ ਰੁਪਈਏ ਕਿਸੇ ਪਾਸੋਂ ਪੰਜੇ ਬਣਦੇ ਨਹੀਂ। ਚੱਲ ਪੂਰੀ ਹੋ ਜੂ ਇੱਕ ਨੂੰ, ਹੋਰ ਤਾਂ ਕੁਛ ਨਹੀਂ ਹੁੰਦਾ। ਨੌ ਨੂੰ ਵੀ ਕੱਟ ਲਏ ਹੁਣ।
ਦਾ ਮੌਜ ਨਾਲ ਸੁੱਤਾ ਪਿਆ ਸੀ ਯਾਰ ਭੁਲੇਖਾ ਸਿੰਘ।
ਉਹ ਠੀਕ ਆ, ਠੀਕ ਆ। ਹੋਰ
ਠੀਕ ਆ, ਵਧੀਆ ਕਰਤੀ ਆਪਣੀ ਪ੍ਰੈਸ ਲੋਟ।
ਕਿਹੜੀ ਪ੍ਰੈਸ ਸੀ ਆਪਣੀ? ਆਹ ਦੀ ਨਾ ਤੁਹਾਡੀ। ਇਹ ਪ੍ਰੈਸ ਦਾ ਲੋਟ ਹੋ ਗਈ। ਇਹ ਇੱਥੋਂ ਆ ਚੀਜ਼ ਇਹਦੀ ਦਿੱਤੀ ਨਹੀਂ ਹੁੰਦੀ।
ਫਿਰ ਕਰਿਆ ਕੀ ਆ?
ਉਹ ਕਰਿਆ ਪਿਆ, ਤੈਨੂੰ ਨਹੀਂ ਪਤਾ, ਤੇ ਟੈਂਕੇ ਟੂੰਕੇ ਬਾਹਲੇ ਹੁੰਦੇ ਆ ਅੰਦਰ, ਕੋਈ ਟੈਂਕਾ ਟੂੰਕਾ ਗਲਤ ਲੱਗ ਗਿਆ ਹੋਊਗਾ। ਮੈਂ ਕਰ ਦੂੰ, ਕੱਲ ਤਾਂ ਹੀ ਸਹੀ ਕਰ ਦੂੰ ਮੈਂ।
ਚੱਲ ਠੀਕ ਆ, ਮੈਂ ਕੱਲ ਨੂੰ ਆਉਂਗਾ।
ਕੋਈ ਕੱਲ ਨੂੰ ਆ ਜੀ।
ਚੰਗਾ।
ਚੰਗਾ। ਹੁਣ 1984 ਵੇਲੇ ਦੀਆਂ ਤਾਂ ਪ੍ਰੈਸਾਂ ਏ ਐ, ਇਹਨੇ 100 ਕੋਈ ਟੈਂਕਾ ਟੂੰਕਾ ਹਿੱਲ ਜਾਂਦਾ, ਉਹੀ ਕਾਈ ਜਾਂਦਾ। ਮੈਂ ਰੋਜ਼ ਹੀ ਕਰਦਾ ਵੀ ਪ੍ਰੈਸਾਂ ਲੋਟ, ਪਤਾ ਨਹੀਂ ਕਿਵੇਂ ਫੜਾ ਗਿਆ ਮੈਨੂੰ। ਉਹੀ ਸੌਣ ਵੀ ਨਹੀਂ ਦਿੰਦੇ ਲੋਕ। ਵਿਹਲਾ ਤਾਂ ਕੋਈ ਹੋਵੇ ਹੀ ਨਾ, ਨੀਂਦ ਵੀ ਨਹੀਂ ਆਉਂਦੀ। ਇੱਕ ਆਹ ਪਤਾ ਨਹੀਂ ਕੀ ਧਰ ਗਿਆ ਮੇਰੇ ਕੋਲੇ ਕੋਈ, ਨਾ ਇਹਦਾ ਐ ਪਤਾ ਲੱਗਦਾ ਕਿੱਧਰੋਂ ਖੁੱਲੂ ਕਿੱਧਰੋਂ ਨਾ, ਨਾ ਕੋਈ ਇਹਦੇ ਆ।
ਹੋਰ ਭੁਲੇਖਾ ਸਿੰਘ ਕਿਵੇਂ ਆ?
ਹੋਰ ਠੀਕ ਆ, ਠੀਕ ਆ।
ਵਧੀਆ
ਹੋਰ ਕੀ ਮੰਨਦਾ?
ਵਧੀਆ ਵਧੀਆ, ਕੰਮ ਵਧੀਆ ਚੱਲਦਾ?
ਵਧੀਆ ਪੂਰਾ, ਰੱਬ ਦੀ ਕਿਰਪਾ ਜੀ।
ਤੇ ਆਪਣਾ ਟੀਵੀ ਦਾ ਪੁੱਛਣਾ ਆਇਆ ਸੀ ਯਾਰ, ਬਹੁਤ ਦਿਨ ਹੋ ਗਏ ਧਰ ਕੇ ਗਈ, ਲੋਡ ਕਰਤਾ?
ਕਿਹੜਾ ਟੀਵੀ ਸੀ ਆਪਣਾ?
ਟੀਵੀ ਉਹ ਪਿਆ।
ਛੋਟਾ ਜਿਹਾ?
ਹਾਂ।
ਉਹ ਮੈਂ ਦੇਖਿਆ ਸੀਗਾ ਉਹ।
ਅੱਛਾ।
ਮੇਰਾ ਸਾਰਾ ਦਿਨ ਹੀ ਫੁੱਟ ਗਿਆ ਉਹਦੇ।
ਅੱਛਾ।
ਤੇ ਉਹ ਯਾਰ ਨਾ ਉਹਦੀ ਸਕਰੀਨ ਜੀ ਨਹੀਂ ਚੱਲਦੀ ਯਾਰ, ਸਕਰੀਨ ਜੀ ਉਹਦੀ ਬਸ ਵੀ ਸਕਰੀਨ ਰਹਿ ਗਈ ਕੱਲੀ, ਸਕਰੀਨ ਲੋਡ ਕਰ ਦਾਂਗੇ ਜੀ।
ਉਹ ਭੁਲੇਖਾ ਸਿਆ।
ਹਾਂ।
ਉਹਦਾ ਸਪੀਕਰ ਦਾ ਟੈਂਕਾ ਹਿੱਲਿਆ ਸੀ, ਚੱਲ ਤੇਰਾ ਸਪੀਕਰ ਨਹੀਂ ਸੀ, ਡਿਸਪਲੇ ਨਾਲ ਕਿੱਧਰ ਪੰਗੇ ਲੈ ਲਏ।
ਅੱਛਾ, ਓਹੋ, ਭੁਲੇਖਾ ਪੈ ਗਿਆ ਫਿਰ ਮੈਨੂੰ। ਕੋਈ ਨਾ, ਕਰ ਦਾਂਗੇ, ਕਰ ਦਾਂਗੇ, ਤੂੰ ਗਰਮ ਨਾ ਹੋ, ਬਸ ਲੋਡ ਕਰ, ਕੱਲ ਨੂੰ ਲੈ ਜੀ, ਹੱਥ ਨੂੰ ਲੈ ਜੀ।
ਕੱਲ ਪੱਕਾ?
ਠੀਕ ਪੱਕ, ਕੱਲ ਨੂੰ ਹੱਥ, ਕੱਲ ਨੂੰ ਤੂੰ ਬਸ ਆਪ ਆ ਜੀ, ਟਾਈਮ ਦੇ ਦੇਖ ਕੇ ਹੱਥ ਨੇ ਜੇ ਆ ਜੀ।
ਕਿੰਨੇ ਵਜੇ ਭੁਲੇਖਾ ਸਿਆ? ਠੀਕ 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 ਆ, ਚੱਲ ਠੀਕ ਆ।
ਠੀਕ ਆ। ਆ ਜਾਂਦੇ ਲੋਕ ਇੱਥੇ ਮੈਨੂੰ ਹੀ ਸਮਝਦੇ ਆ, ਮੈਂ ਕੋਈ ਗੱਲ ਨਾ ਮਾਰੀ ਬੈਠਾ ਇੱਥੇ, ਇੰਨੀਆਂ ਇੰਨੀਆਂ ਖੁੱਲ੍ਹੀਆਂ ਪਈਆਂ ਮੇਰੇ ਕੋਲ ਬਾਟੀਆਂ, ਉਹ ਹੀ ਸਮਝਦੇ ਮੈਨੂੰ ਤਾਂ ਲੰਡੂ ਬੱਚੇ ਮਿਸਤਰੀ।
ਹੁਣ ਕੀ ਕਰਕੇ, ਮੈਂ ਤਾਂ ਕਹਿਣਾ 4 ਰੁਪਏ ਬੰਦ ਤਾਂ ਪਊਏ ਦਾ ਵੀ ਨਹੀਂ ਹੱਲ ਹੁੰਦਾ। ਅੱਜ ਮੈਂ ਆਖਿਆ ਸੀਗਾ ਪੈਗ ਲਾਵਾਂਗੇ, ਬੋਤਲ ਚ ਹੋਵਾਂਗੇ ਅੱਜ।
ਓਏ ਬਾਬੇ, ਅੱਜ ਬਾਹਲੀ ਚੜ ਗਈ ਯਾਰ।
ਹੋਰ ਬੋਤਲ ਕਿੱਥੇ ਸਿੱਟਤੀ ਯਾਰ ਤੂੰ? ਬੋਤਲ ਵੀ
ਬੋਤਲ ਦਾ ਟਪਾਤੀ ਉਧਰ, ਮੈਂ ਆਇਆ ਚੱਲ ਗਿਆ ਯਾਰ।
ਕਿਉਂ ਬੋਤਲ ਕੱਲ ਸਿੱਟਤੀ ਸੀ?
ਉਹ ਮੈਨੂੰ ਤਾਂ ਤਿੰਨ ਤਿੰਨ ਚੀਜ਼ਾਂ ਦੀ ਸੀ ਜਾਂਦੀਆਂ, ਹੋਇਆ ਕੀ ਪਿਆ ਤੈਨੂੰ? ਤਾਂ ਨਹੀਂ ਚੜੀ ਹੋਏ?
ਮੈਂ ਤਾਂ ਆਪ ਯਾਰ ਡੋਲੇ ਜਾਈ ਜਾਂਦੇ ਆ।
ਚੱਲ ਫਿਰ ਇਕੱਠਾ ਤੁਰ ਪਾ, ਕਿੰਨਾ ਅੰਦਰ ਆ। ਚੱਲ ਚੱਲ, ਆਪਾਂ ਕਿਰਾਂ ਘਰੇ ਚੱਲਦੇ ਆਂ, ਘਰੇ ਆ ਕੇ ਪੈਨੇ ਪੂਨੇ ਆਰਾਮ ਰੂਮ ਕਰਦੇ ਆਂ।
ਘਰੇ ਚੱਲਦੇ ਆਪਾਂ। ਉਹ ਗੱਡੀ ਕਿਵੇਂ ਖੜੀ ਆ ਓਏ?
ਗੱਡੀ ਪਤੰਦਰ ਆਪਣੀ ਆ, ਗੱਡੀ ਤੇ ਤਾਂ ਆਏ ਆਪਾਂ।
ਹਾਂ।
ਚੱਲ ਆਪਾਂ ਚੱਲਦੇ ਆਂ। ਵਿਚਾਰ ਨਾ ਆਪਣਾ ਉਹ ਲੈ ਕੇ ਆ ਕੇ ਗੰਨਾ ਤੋੜ ਲਿਆ, ਤੋੜ ਲਿਆ ਗੰਨਾ।
ਓਏ ਗੰਨਾ ਕਿੱਥੇ ਆ? ਦੀਂਦਾ ਨੀ ਤੈਨੂੰ ਨਰਮਾ? ਇਹ ਐਡੇ ਐਡੇ ਫੁੱਟ ਲੌਂਕੀ ਜਾਂਦੇ ਇਹਦੇ।
ਫੁੱਟ ਲੱਗ ਕੇ ਜਾਂਦੇ ਆ ਯਾਰ। ਤੇ ਫਿਰ ਮੈਨੂੰ ਲੱਗਦਾ ਨਰਮੇ ਤੇ ਅਮਰੂਦ ਵੀ ਲੱਗਦੇ ਹੁੰਦੇ ਆ, ਉਹ ਵੀ ਤੋੜ ਲਿਆ।
ਦੇਖ ਕੇ ਓਏ ਟੋਆ ਇਹ ਬੜਾ ਡੂੰਘਾ ਹੈ।
ਉਹ ਤੈਨੂੰ ਮੈਂ ਅੰਨਾ ਲੱਗਦਾ? ਓਏ ਓਏ ਛੋਡੀ ਨੂੰ, ਓਏ ਓਏ ਯਾਰ।
ਓਹੋ ਯਾਰ,
ਉਹ ਮੈਂ ਤਾਂ ਜਹਾਜ਼ ਹੀ ਬਣ ਗਿਆ ਸੀ। ਓਏ ਆ ਕਿਹੜਾ ਓਏ ਪਹੀ ਚ ਕੱਖ ਕਿਹੜਾ ਬੀਜ ਗਿਆ ਇੱਥੇ?
ਓ ਤੈਨੂੰ ਦੀਦਾ ਨੀ ਯਾਰ।
ਪਹੀ ਚ ਕੱਖ ਬੀਜ ਗਿਆ ਲੈ ਕੋਈ ਯਾਰ। ਗੱਲ ਆ ਦੁਨੀਆ ਦਾ ਸਰੇ ਹੀ ਪਿਆ ਯਾਰ।
ਸਾਲੇ ਰੋਜ਼ ਡੱਕ ਲਾਉਂਦੇ ਐ ਤੇ ਸਾਰਾ ਬਾਜਰਾ ਲਦੜਦਾ ਇਹਨਾਂ ਨੇ। ਓਏ ਕਿੱਧਰ ਆਉਣੇ ਹੋ? ਕੀ ਹੋ ਗਿਆ?
ਓਏ ਪਹਿਲੀ ਗੱਲ ਤਾਂ ਤੂੰ ਗੱਲ ਦੱਸ, ਆ ਪਹੀ ਚ ਕੱਖ ਬੀਜਣ ਦਾ ਤੈਨੂੰ ਕਿਹਨੇ ਹੱਕ ਦਿੱਤਾ ਓਏ?
ਆ ਗੱਡੀ ਖੜੀ ਹੈ ਸਾਡੀ।
ਡੱਕੇ ਫਿਰਦੇ ਹੋ ਦੋਨੇ, ਦੇਖ ਤੇ ਲੋ ਪਹੀ ਤਾਂ ਆ ਰਹੇਗੀ।
ਡੱਕਿਆ ਡੁੱਕਿਆ ਨਹੀਂ ਮੈਂ ਤਾਂ ਸ਼ਰਾਬ ਨੂੰ ਹੱਥ ਨਹੀਂ ਲਾਉਂਦਾ, ਤੂੰ ਡੱਕੇ ਦੀ ਗੱਲ ਕਰਦਾ।
ਉਹ ਤੁਰ ਜਾਓ, ਤੁਰ ਜਾਓ ਤੁਸੀਂ,
ਜਾਨੇ ਆ।
ਉਹ ਜਾਣੇ ਆ, ਸਾਨੂੰ ਕੀ ਖੱਬਲ ਚੋਂ ਮੱਛਰ ਲੜਾਉਣ ਦਾ ਸ਼ੌਂਕ ਚੜਿਆ, ਵਗ ਜਾਣੇ ਆ ਫਿਰ।
ਤੁਰ ਜਾਓ, ਤੁਰ ਜਾਓ। ਇਹ ਜੱਟ ਦੀ ਜਾਨ ਨੂੰ ਨਹੀਂ ਜਾਣਦੇ, ਲੱਪੜ ਦੀ ਮਾਰ ਐ। ਮੈਂ ਲਾਂਬੇ ਦਾ ਘਰ ਹੈਗੇ, ਲੱਪੜ ਨਾਲ ਮਰ ਜਾਣਗੇ ਮੇਰੇ ਨਾਲ ਇਹ।
ਚਲੋ ਬੈਠ ਆਪਣੀ ਪਜੈਰੋ ਚ।
ਬੈਠ ਯਾਰ ਤੂੰ।
ਮੈਂ ਬਹਿਣਾ, ਮੈਂ ਤਾਂ ਬੈਠੂੰਗਾ ਹੀ, ਮੇਰੀ ਤਾਂ ਗੱਡੀ ਐ। ਤੂੰ ਇੱਧਰ ਹੀ ਆ ਕੇ ਬਹਿ ਜਾ, ਚਲਾ ਲੈ ਇਹਨੂੰ। ਤੈਨੂੰ ਦੇਤੀ ਅੱਜ ਡਰਾਈਵਰੀ। ਨੇ ਨਜ਼ਾਰੇ। ਉਹ ਤੋਰ ਲਾ ਗੱਡੀ।
ਓਏ ਮੈਂ ਤਾਂ ਮਗਰ ਬੈਠਾ, ਸਟੀਅਰਿੰਗ ਤਾਂ ਤੇਰੇ ਕੋਲੇ ਆ।
ਮੇਰੇ ਕੋਲ ਸਟੀਅਰਿੰਗ, ਮੈਂ ਭਜਾਉਣਾ ਵਾਲੀ ਆ, ਫੇਰ ਆਖੀ ਡਰੀ ਜਾਏਗਾ ਪਿੱਛੇ ਬੈਠਾ।
ਤੂੰ ਚਲਾ ਲੈ ਯਾਰ, ਤੂੰ ਮੂਹਰੇ ਬੈਠਾ।
ਤੂੰ ਕਾਹਨੂੰ ਫਿਰ ਤੈਨੂੰ ਦਿਖਾਉਣੀ ਪਊ ਡਰਾਈਵਰੀ। ਉਹ ਸਟੀਅਰਿੰਗ ਕਿੱਧਰ ਗਿਆ ਓਏ? ਉਹ ਸਟੀਅਰਿੰਗ ਹੀ ਨਹੀਂ ਥਾਉਂਦਾ, ਉਹ ਸਟੀਅਰਿੰਗ ਹੀ ਲੈ ਕੇ ਲਾ ਕੇ ਕੋਈ ਯਾਰ।
ਓਏ ਤੂੰ ਹੋਈ ਵਾਲਾ ਸ਼ਰਾਬੀ ਦਾ, ਸਟੀਅਰਿੰਗ ਤਾਂ ਆ ਸੀ। ਓਏ ਤੂੰ ਰਹਿ ਨਹੀਂ ਦੇ ਯਾਰ, ਤੂੰ ਵਿੱਚ ਮਾਰੇਗਾ ਡੱਕਿਆ ਬੈਠਾ, ਮੈਂ ਚਲਾਉਣਾ ਗੱਡੀ ਯਾਰ।
ਓਏ ਸ਼ਰਾਬੀ ਸ਼ਰੂਬੀ ਨਹੀਂ ਹੋਇਆ ਮੈਂ। ਉਹ ਸ਼ਰਾਬੀ ਸ਼ਰੂਬੀ ਤਾਂ ਮੈਂ ਜਾਣ ਕੇ ਕਰਦਾ ਆਪਣਾ। ਉਹ ਮੈਨੂੰ ਪਤਾ ਵੀ ਹੁਣ ਲੈ ਮੈਂ ਕਮਲਾਂਗਾ ਹੁਣ ਮਾਰੀ ਜਾਂਦਾ ਤੂੰ ਤੋਰ ਆ ਕੇ। ਤੋਰ ਪਜਾਰੋ ਪਤਾ ਪਹਿਲੇ ਸੈਲਫ ਤੇ ਸਟਾਰਟ ਹੋ ਜਾਂਦੀ ਆ, ਨਹੀਂ ਕਿੱਕ ਮਾਰ ਲਈ, ਹੋਰ ਕੀ ਆ।
ਓਏ ਆ ਕੀ ਸਟਾਰਟ ਹੀ ਨਹੀਂ ਹੁੰਦੀ ਯਾਰ ਇਹ।
ਓਏ ਤਾਂ ਪਹਿਲੀ ਕਿੱਕ ਤੇ ਸਟਾਰਟ ਹੋ ਜਾਂਦੀ ਸੀ, ਇਹਨੂੰ ਕੀ ਹੋ ਗਿਆ? ਇਹ ਤਾਂ ਪਜਾਰੋ ਕਦੀ ਨਹੀਂ ਖੜੀ ਸੀ ਮੇਰੀ।
ਉਹ ਸਟਾਰਟ ਹੀ ਨਹੀਂ ਹੁੰਦੀ ਯਾਰ ਇਹ।
ਓਏ ਹੋ ਜੂਗੀ ਦੁਬਾਰੇ, ਦੇਖ ਤੂੰ ਮਾੜਾ ਜਿਹਾ ਕਰਕੇ। ਓਏ ਐ ਨੀ ਸਟਾਰਟ ਹੁੰਦੀ ਇਹ ਥੋੜਾ ਜਿਹਾ ਲਾਡ ਪਿਆਰ ਭਾਲਦੀ ਆ। ਤੂੰ ਉੱਤਰ ਤੇ ਧੱਕਾ ਲਾਉਣਾ ਪਊ।
ਉਹ ਧੱਕਾ ਲਾਉਣਾ ਯਾਰ।
ਓਏ ਬੀਚਾ, ਇਹ ਨਹੀਂ ਹੁੰਦੀ ਸਟਾਰਟ। ਇਹ ਤਾਂ
ਓਏ ਆਪਾਂ ਮਕੈਨਿਕ ਨੂੰ ਫੋਨ ਲਾਉਣੇ ਆ ਯਾਰ।
ਮਕੈਨਿਕ ਦਾ ਨੰਬਰ ਤਾਂ ਮੇਰੇ ਕੋਲੇ ਹੈ ਨਹੀਂ ਯਾਰ।
ਓਏ ਉਹ ਫਿਰਦਾ, ਉਹ ਤੋਂ ਲੈਣਾ ਜਿਹਦੇ ਨਾਲ ਆਪਾਂ ਲੜੇ ਸੀ। ਆ ਜਾ, ਉਹ ਫਿਰਦਾ, ਬੋਲ ਮਾਰ ਉਹਨੂੰ।
ਉਹ ਲੋਲੇ ਜੇ ਤੋਂ, ਉਹ ਲੋਲੇ ਜੇ ਤੋਂ। ਹਾਂ ਚੱਲ ਉਰੇ ਆ ਓਏ ਲੋਲੇ ਜਿਹਾ।
ਹਾਂ, ਉਹਦੇ ਕੋਲੇ ਹੋਊਗਾ।
ਆ ਹੁਣ ਪਤਾ ਨਹੀਂ ਕਿਵੇਂ ਬੋਲ ਮਾਰੀ ਜਾਂਦੇ ਆ, ਐਵੇਂ ਨਾ ਲੜ ਲੜ ਪੈਣ ਮੇਰੇ ਨਾਲ।
ਉਰੇ ਆ, ਉਰੇ ਆ, ਗੱਲ ਤਾਂ ਹੁਣ ਲਾ। ਉਰੇ ਆ,
ਜੋੜੇ ਵੀ ਅੱਜ ਪਟਿਆਲੇ ਵਾਲੇ ਪਾਏ, ਪੰਗਾ ਲੈਣ ਲੱਗੇ ਕੱਢੂ ਰੜ। ਦੱਸ ਕੀ ਆ ਹੁਣ?
ਉਹ ਬਈ ਯਾਰ ਗੱਡੀ ਜੀ ਖਰਾਬ ਹੋ ਗਈ ਸਾਡੀ, ਊਂ ਤਾਂ ਕਦੇ ਖੜੀ ਨਹੀਂ ਸੀ, ਅੱਜ ਪਤਾ ਨਹੀਂ ਕਿਵੇਂ ਖੜ ਗਈ ਯਾਰ।
ਉਹ ਗੱਡੀ ਖਰਾਬ ਹੋ ਗਈ ਯਾਰ।
ਤੇ ਸਾਨੂੰ ਮਕੈਨਿਕ ਦਾ ਨੰਬਰ ਦੇ ਜਿਹੜਾ ਉਹ ਗੱਡੀਆਂ ਗੁੱਡੀਆਂ ਦੀਆਂ ਲੋਡ ਕਰਦਾ।
ਅੱਛਾ, ਉਹਦਾ ਭੁਲੇਖੇ ਮਕੈਨਿਕ ਦਾ
ਤੂੰ ਨੰਬਰ ਲਾ ਯਾਰ।
ਭੁਲੇਖਾ ਭਲੂਖਾ ਕਿਹੜਾ, ਹੁਣ ਤਾਂ ਡੱਕਾ ਨਹੀਂ ਮੈਨੂੰ ਤਾਂ, ਤੂੰ ਗੱਡੀਆਂ ਹੀ ਆ ਉਹ ਜਿਹੜੇ ਲੋਡ ਕਰ ਦੂਗਾ।
ਨੰਬਰ ਮੈਂ ਇੱਕ ਮਿੰਟ ਦੇਖ ਕੇ ਦੱਸਦਾ ਤੁਹਾਨੂੰ।
ਚੱਲ ਮੈਂ ਲਾਉਣਾ, ਚੱਲ ਮੇਰੇ ਕੋਲ ਐਂ ਤਾਂ ਹੈਗਾ 6, ਮਾੜੇ ਫੋਨ ਤਾਂ ਰੱਖਦਾ ਨਹੀਂ ਜੱਟ।
ਲੈ ਲੈ ਉਹਦਾ ਨੰਬਰ ਕਿ ਮੈਂ ਲਾਵਾਂ?
ਤੂੰ ਬੋਲ ਯਾਰ ਕਿੰਨਾ 92
98 98 98। ਲੈ ਮੈਂ ਲਾ ਕੇ ਦਿੰਦਾ ਤੈਨੂੰ ਯਾਰ।
ਲਾ ਲਾ ਛੇਤੀ ਲਾ ਚੱਲ ਜਾ, ਆ ਜਾ ਓਏ, ਚੱਲ ਕੇ ਲਾਉਣਾ ਫੋਨ।
ਆ ਲੈ।
ਜਾਈ ਜਾਂਦੀ ਹੈ ਬਿੱਲ ਦੀ ਲੱਪੜੀਆਂ ਤਾਂ ਟੂਨਾ ਲਵਾਉਂਦਾ ਓਏ, ਆਂਦਾ Sidhu moose ਵਾਲੇ ਦਾ ਗਾਣਾ ਜਿਹਾ ਲਾਈ ਬੈਠਾ, ਚੱਕਦਾ ਹੀ ਨਹੀਂ।
ਇਹ ਨਹੀਂ ਲੋਟ। ਚੱਲ ਵੀਰ, ਤੇ ਫੋਨ ਆ ਗਿਆ। ਹੈਲੋ।
ਚੱਕ ਲਿਆ ਓਏ। ਹੈਲੋ, ਮਿਸਤਰੀ ਬੋਲਦਾ ਤੂੰ ਭੁਲੇਖਾ ਭਲੂਖਾ?
ਹਾਂ ਹਾਂ,
ਉਹ ਬਈ ਯਾਰ ਮੇਰੀ ਨਾ ਗੱਡੀ ਖਰਾਬ ਹੋ ਗਈ ਇੱਥੇ ਯਾਰ, ਆਪਣੇ ਠੇਕੇ ਕੋਲੇ ਜਿਹੜੀ ਆਪਣੀ ਪੈਲੀ ਆ, ਹਾਂ ਉੱਥੇ ਮੇਰੀ ਗੱਡੀ ਖਰਾਬ ਹੋ ਗਈ, ਕਰੀ ਲੋਟ ਯਾਰ ਆ ਕੇ ਛੇਤੀ ਆਈ ਮਾੜਾ ਜਿਹਾ ਘਰੇ ਜਾਣਾ ਯਾਰ।
ਆ ਗਿਆ ਮੈਂ, ਆ ਗਿਆ, ਆ ਗਿਆ, ਬਸ ਆ ਗਿਆ। ਲੈ ਬੰਦੇ ਦਾ ਹੈਗੇ ਡੱਕੇ ਤੇ ਗੱਡੀ ਦਾ ਕੁਛ ਊਈਂ ਹੋਇਆ ਹੋਊਗਾ ਤੇ ਗੱਡੀ ਦਾ ਕਰ ਦਿੰਦੇ 4-5 ਹਜ਼ਾਰ ਰੁਪਏ ਮੰਗ ਲਾਂਗੇ ਤੇ ਨਿਆਰਾ ਆ ਜਾਊਗਾ ਤੇ ਡੱਬਾ ਹੀ ਚੱਕ ਕੇ ਲਿਆਵਾਂਗੇ, ਬੋਤਲਾਂ ਬਾਤਲਾਂ ਜਾਂ ਆਪਾਂ ਨਹੀਂ ਪੈਂਦੇ। ਜਿੰਦਾ ਲਾ ਕੇ ਜਾਣਾ ਮੈਨੂੰ ਉਹ ਇੱਕ ਭੀੜ ਭੂੜ ਕਾਸ ਲੈ ਜਾ ਮੈਂ ਤੇ ਚੱਲ ਰਾਹ ਜੀ ਕਰਨ ਨਾਲੇ ਮੋਟਰਸਾਈਕਲ ਘਰੋਂ ਲੈ ਜਾਊਂਗਾ।
ਉਹ ਤੇਰਾ ਭੁਲੇਖਾ ਭਲੂਖਾ ਆਊਗਾ ਕਿ ਆਉਂਦਾ ਨਹੀਂ ਯਾਰ?
ਉਹ ਪਤਾ ਨਹੀਂ ਯਾਰ, ਫੋਨ ਤਾਂ ਕਰਿਆ ਸੀ, ਹੁਣ ਭੁਲੇਖਾ ਤਾਂ ਮੈਨੂੰ ਲੱਗਦਾ ਭੁਲੇਖਾ ਹੀ ਹੋ ਗਿਆ।
ਹੋਰ ਯਾਰ।
ਲੈ ਗੱਲ ਤਾਂ ਆ ਗਈ ਲੋਟ। ਉਹ ਤਾਂ ਬੈਠੇ ਡੱਕੇ ਤੇ ਮੈਨੂੰ 2-3 ਹਜ਼ਾਰ ਰੁਪਇਆ ਹੁੰਦਾ ਉਹਨਾਂ ਕੋਲੇ ਤੇ ਮੈਨੂੰ ਮਿਲ ਜਾਊ ਤੇ ਮੈਂ ਦਾਰੂ ਦੂਰੂ ਪੀ ਲੂੰ। ਮੈਨੂੰ ਤਾਂ ਉਹਨਾਂ ਦੇ ਫੋਨ ਹੈ, ਇਹ ਤਾਂ ਪ੍ਰੈਸ ਵਾਲੇ ਦਾ ਹੀ ਆਉਂਦਾ ਇਹ ਕੱਟ, ਉਹਨਾਂ ਕੋਲੇ ਜਾਣ ਦੇ ਲਾਉਣ ਦੇ ਕੁੰਡੀ ਉਹਨਾਂ ਦੇ। ਆਹ ਰੱਬਾ ਤੂੰ ਹੀ ਆ ਸਾਰੇ ਗਰੀਬਾਂ ਦਾ ਮਾਲਕ।
ਓਏ ਹੋ ਆ ਗਿਆ ਭੁਲੇਖਾ, ਮੈਨੂੰ ਤਾਂ ਐਂ ਸੀ ਕਿਤੇ ਭੁਲੇਖੀ ਪਈ ਜਾਂਦਾ, ਉਹ ਆ ਗਿਆ।
ਉਹੀ ਆ ਨਾ ਓਏ। ਚੱਲ ਆ ਜਾਂਦੇ ਵਧੀਆ, ਚੱਲ ਕਰਾ ਕੇ ਗੱਡੀ ਚੱਲ ਗਏ ਲੋਟ ਹੋ ਜਾ ਖੜਾ ਫਿਰ। ਬਾਹਲਾ ਹੀ ਟਾਈਮ ਲਾਤਾ ਬਾਈ ਯਾਰ, ਟਾਈਮ ਬਾਹਲਾ ਹੀ ਲਾਤਾ ਯਾਰ, ਘਰੇ ਵੀ ਜਾਣਾ ਹੁੰਦਾ ਬੰਦਿਆਂ ਨੇ, ਐਂ ਤਾਂ ਤੁਸੀਂ ਕੰਮ ਚਲਾਈ ਖੜਿਆ ਹੋਇਆ।
ਆ ਹੋ ਗਈ ਗੱਡੀ ਖਰਾਬ। ਉਹ ਬਸ ਹੁਣ ਤੈਨੂੰ ਕੀ ਦੱਸੇ ਸਾਡਾ ਕੀ ਕੰਮ ਆ ਤੇ ਕੀ ਕਰਦੇ ਫਿਰਦੇ ਆ। ਆ ਮੋਟਰਸਾਈਕਲ ਮੂਹਰੀ ਕਰਦਾ ਹਨਾ ਮੈਂ ਮਾੜਾ ਜਿਹਾ।
ਚੱਲ ਤੂੰ ਬਾਈ ਬਣ ਕੇ ਆਉਣਾ
ਆ ਲੋਟ ਕਰ ਯਾਰ ਤੂੰ,
ਕਿਤੇ ਮਰਜ਼ੀ ਕਰਦੇ ਬਾਈ,
ਇਹ ਮੈਂ 5 ਮਿੰਟਾਂ 'ਚ ਲੋਡ ਕਰ ਦਿੰਦਾ। ਲੈ ਮੇਰੀ ਮੰਨੀ ਜਾਇਓ, ਚਾਬੀ ਪਾਨੇ ਮੈਂ ਚੱਕ ਲਿਆ। ਕੀ ਹੋਇਆ ਹੁਣ ਇਹਨੂੰ ਦੱਸੋ।
ਛੇਤੀ ਕਰ। ਓ ਯਾਰ ਪਤਾ ਨਹੀਂ ਕੀ ਸਟਾਰਟ ਹੀ ਨਹੀਂ ਹੋਈ ਯਾਰ।
ਸਟਾਰਟ ਹੀ ਨਹੀਂ ਹੋਈ।
ਹੋਰ
ਉਹ ਇੱਕ ਤਾਂ ਸ਼ਰਾਬ ਵਾਲੀ ਪੀ ਰੱਖੇ, ਸ਼ਰਾਬ ਪੀਂਦੇ ਤੁਸੀਂ?
ਸ਼ਰਾਬ ਸਰੂਪ ਕਾਹਨੂੰ ਪੀਤਾ, ਤਾਂ ਪਾਣੀ ਪੀ ਕੇ ਆਏ ਸੀ ਯਾਰ ਉੱਥੋਂ, ਪਾਣੀ ਪੀਤਾ ਹੋਇਆ ਸਾਡਾ ਤਾਂ, ਸ਼ਰਾਬ ਸਰੂਪ ਕਾਹਨੂੰ ਪੀਣਾ ਸੀ।
ਪਾਣੀ ਪੀ ਕੇ ਆਏ ਸੀ? ਅੱਛਾ, ਇਹ ਤਾਂ ਹੋਏ ਫਿਰਦੇ ਡੱਕੇ ਯਾਰ, ਤੇ ਮੈਂ ਕਿਹੜੇ ਪਾਸੋਂ ਖੋਲਾਂ ਖਾਲਾਂ ਇਹਨੂੰ? ਚਾਬੀ ਪਾਨੇ ਜਾਂ ਤਾਂ ਲੈ ਆਇਆ ਮੈਂ ਮੰਗ ਕੇ ਕਿਸੇ ਦਾ।
ਉਹ ਕੀ ਬਈ ਇਕੱਲੇ ਹੀ ਬੋਲੀ ਜਾਂਦਾ?
ਉਹ ਕੱਲਾ ਨਹੀਂ, ਮੈਂ ਆਖਿਆ ਤਾਂ ਰੋਗ ਹੀ ਛੋਟਾ, ਮੈਂ ਤਾਂ ਬਾਹਲੀਆਂ ਤਕੜੀਆਂ ਗੱਡੀਆਂ ਲੋਟ ਕੀਤੀਆਂ,
ਲੋਟ ਕਰ ਇਹਨੂੰ, ਲੋਟ ਕਰ ਲੋਟ।
ਉਹ ਪਤਾ ਬਈ, ਪਤਾ ਸਾਨੂੰ ਬਹੁਤ ਤਗੜਾ, ਤੂੰ ਕੋਈ ਨਾ ਤੂੰ ਉਹ ਕਰ ਦੇ।
ਬਾਹਲੀਆਂ ਤਕੜੀਆਂ। ਐਂ ਕਰੋ ਤੁਸੀਂ ਧੱਕਾ ਲਾਓ ਤੇ ਐਂ ਕਰਦੇ ਆਪਾਂ ਇਹਨੂੰ, ਠੀਕ ਆ?
ਇੱਧਰ ਨੂੰ ਕਰਨੀ ਆ, ਠੀਕ ਆ।
ਹਾਂ, ਇੱਧਰ ਨੂੰ ਕਰਨੀ ਆ, ਲਾਓ ਧੱਕਾ। ਉਹ ਪਿੱਛੇ ਨੂੰ ਧੱਕਾ, ਮੂਹਰ ਨੂੰ ਧੱਕਾ ਲਾਓ, ਪਿੱਛੇ ਨੂੰ ਤਾਂ ਲਾਤਾ, ਹੋ ਗਈ ਸਟਾਰਟ ਤਾਂ ਬਸ।
ਉਹ ਤੇਰੇ ਆਉਂਦੀ ਹਿਸਾਬ ਚ ਕਿ ਹੋਰ ਨੂੰ ਸੱਦ ਲਾਂ ਬਈ ਮੈਂ
ਉਹ ਲੈ ਬਈ ਸਟਾਰਟ ਤਾਂ ਹੋ ਗਈ, ਬੈਟਰੀ ਚਾਰਜ ਕਰਨ ਵਾਲੀ ਕਰਤੀ ਮੈਂ, ਤੁਸੀਂ ਲਾਓ ਧੱਕਾ। ਇਹ ਤਾਂ ਕਰਤੀ ਚੱਕਦੀ, ਇਹ ਤਾਂ 100 ਦੇ ਭੱਜਿਆ ਕਰੋ ਹੁਣ, ਬਾਹਲੀ ਤਕੜੀ ਗੱਲ ਬਣਾਤੀ ਇਹਦੀ।
ਕਰਤੀ।
ਚਲੋ ਇਹ ਤਾਂ ਹੋ ਗਈ ਸਟਾਰਟ, ਇਹ ਤਾਂ ਬਸ ਥੋੜੇ ਟਾਈਮ ਦੀ ਗੱਲ ਹੀ ਆ। ਇਹ
ਉਹ ਬਈ ਤੇਰੇ ਨਹੀਂ ਆਉਂਦੀ ਗੱਲ ਇਹ ਹਿਸਾਬ ਚ।
ਉਹ ਆ ਗਈ ਹਿਸਾਬ ਚ ਤਾਂ। ਚਾਬੀ ਪਾਨਾ ਕਿੱਥੇ ਆ ਮੇਰੇ? ਮੈਨੂੰ ਲੱਗ ਗਿਆ ਪਤਾ ਬਸ।
ਠੀਕ ਆ ਤੈਨੂੰ ਬਈ ਯਾਰ, ਮੈਨੂੰ ਤੂੰ ਲੱਗਦਾ ਨੀ ਯਾਰ ਬੰਦਾ ਬਰੇਟੀ ਜੀ ਆ।
ਉਹ ਵਰਾਇਟੀ ਮੈਂ ਤਾਂ ਬਾਹਲਾ ਤਗੜ ਗੱਲਾਂ ਕੀਤਾ, ਮੈਂ ਤਾਂ ਇੰਨੀ ਸਸਤੀ ਖੋਲੀ ਨਹੀਂ ਕਦੇ ਗੱਡੀ ਭਾਈ, ਸਹੀ ਗੱਲ ਦੱਸਾਂ ਤੈਨੂੰ ਮੈਂ ਲੋਟ ਤਾਂ ਕਰਤੀ
ਤੂੰ ਯਾਰ ਲੋਟ ਕਰ ਇਹਨੂੰ,
ਲੋਡ ਕਰ ਦੇ ਯਾਰ ਬਾਈ ਬਣ ਕੇ ਛੇਤੀ।
ਭਾਈ, ਮੈਂ ਤਾਂ ਬਾਹਲੀਆਂ ਤਕੜਾਂ ਗੱਲਾਂ ਬਸ ਐ ਆ ਵੀ ਰੁਪਏ ਵੱਧ ਲੱਗਣਗੇ ਥੋੜੇ ਕੁ।
ਉਹ ਰੁਪਈਏ ਲੈ ਲਈ ਕਰਾ, ਸਾਨੂੰ ਘਰੇ ਪੁੱਛਦਾ ਕਰ।
ਮੈਨੂੰ ਹੁਣ ਇਹਦੀ ਬਿਮਾਰੀ ਪਤਾ ਲੱਗ ਗਈ ਇਹਦਾ ਬਾਈ, ਇੰਜਣ ਤੋਂ ਖਰਾਬ ਆ ਇਹ, ਇੰਜਣ ਖੁੱਲੂਗਾ ਇਹਦਾ, ਇੰਜਣ ਖੁੱਲ ਕੇ ਕੋਈ ਕੁਝ ਹੋਇਆ ਹੋਇਆ ਉਹਨਾਂ।
ਕੀ ਪਤਾ ਲੱਗ ਗਈ। ਅੱਛਾ ਜੀ,
ਹਾਂ, ਉੱਥੇ ਟੈਂਕਾਂ ਟੂੰਕਾ ਲੱਗੂਗਾ ਕੋਈ, ਲਾ ਲਗੇ ਵੱਧ ਬਈ, ਐਵੇਂ ਕਹਦੇ ਕਿ ਆਪਾਂ 5-6 ਹਜ਼ਾਰ ਰੁਪਏ ਖਰਚਾ ਆ ਜਾਊਗਾ।
ਉਹ ਹੈਗਾ, ਚੱਲ ਯਾਰ ਲਾ ਦੇ ਲਾ ਦੇ।
ਲਾ ਲਗੇ ਲਾ ਲਗੇ ਬਾਈ, ਸ਼ਰਾਬੀ ਬੰਦੇ ਹੋ ਤੁਸੀਂ, ਮੁੱਕਰ ਨਾ ਜਾਇਓ ਬਾਈ।
ਖੋਲ ਖੋਲ ਯਾਰ ਇਹਨੂੰ ਤੂੰ ਲੋਟ ਕਰ ਯਾਰ,
ਜਮਾਂ ਨੀ ਮੁੱਕਰਦੇ ਯਾਰ, ਜਮਾਨਾ ਸ਼ਰਾਬ ਸਰੂਪ ਸਰੂਪ ਨਹੀਂ ਪੀਤੀ ਅਸੀਂ, ਪਾਣੀ ਪੀਤਾ ਸੀ, ਤੈਨੂੰ ਦੱਸੀ ਤਾਂ ਮੈਂ।
ਫਿਰ ਚੱਲ ਖੋਲਦੇ ਆ।
ਖੋਲ ਇਹਨੂੰ, ਲੋਟ ਕਰ ਯਾਰ।
ਖੋਲਦਾ ਖੋਲਦਾ ਇਹਦਾ ਯਾਰ ਇੰਜਨ ਉਂਜਨ ਕਿਹੜੇ ਪਾਸੇ ਹੁੰਦਾ ਇਹਦਾ? ਮੈਨੂੰ ਤਾਂ ਇੰਜਨ ਹੀ ਨਹੀਂ ਪਤਾ ਕਿਹੜੇ ਪਾਸੇ ਹੁੰਦਾ ਇਹਦਾ।
ਓਏ ਕੀ ਇਹ ਤਾਂ ਕਦੀ ਨਹੀਂ ਖੜੀ ਸੀ।
ਐਂ ਕਰੋ ਮੁੰਡਿਓ ਤੁਸੀਂ,
ਨਾ ਕੀ ਭਾਲੀ ਨਾ।
ਐਂ ਕਰੋ, ਹੁਣ ਲੱਗ ਗਿਆ ਮੈਨੂੰ ਪਤਾ, ਹੁਣ ਤਾਂ ਮੈਂ 2 ਮਿੰਟਾਂ 'ਚ ਕਰ ਦੂੰਗਾ ਸਟਾਰਟ। ਐਂ ਕਰੋ, ਇਹਦਾ ਇੰਜਨ ਖੋਲੋ।
ਉਹ ਗੱਲ ਸੁਣ, ਇੰਜਣ ਦਾ ਮੂਹਰੇ ਹੁੰਦਾ ਤੇਰਾ, ਅਸੀਂ ਖੋਲਦੇ ਇੰਜਣ, ਘੰਟਾ
ਓਏ ਇੰਜਨ ਤਾਂ ਮੂਹਰੇ ਹੁੰਦਾ ਯਾਰ।
ਹੈਂ?
ਹੋਇਆ ਇਹਨੂੰ ਕੁੱਤੇ ਖਾਣੀ ਕਰਾਈ ਜਾਂਦੇ ਉਹ ਤੇਰੀ ਓਏ।